ਸਤਿ ਸ਼੍ਰੀ ਅਕਾਲ ਵੀਰੇ ਸਾਰਿਆਂ ਨੂੰ। ਵੀਰੇ ਤੁਹਾਨੂੰ ਪਤਾ ਹੀ ਆ ਹਨਾ, ਈਸੜੂ ਪਿੰਡ ਕ੍ਰਿਕਟ ਦਾ ਟੂਰਨਾਮੈਂਟ ਚੱਲਦਾ ਸੀਗਾ ਨਰੋਲ ਦਾ। ਵੀਰੇ ਉਹ ਟੂਰਨਾਮੈਂਟ ਬਾਰਿਸ਼ ਹੋਣ ਕਰਕੇ ਜਿਹੜਾ ਟੂਰਨਾਮੈਂਟ ਵੀਰੇ ਉਹ ਥੋੜਾ ਜਿਹਾ ਰੱਦ ਹੋ ਗਿਆ। ਉਹ ਟੂਰਨਾਮੈਂਟ ਹੁਣ ਗਰਾਊਂਡ ਦੇ ਵਿੱਚ ਪਾਣੀ ਖੜ ਗਿਆ ਤੇ ਵੀਰੇ ਜਿਹੜੀ ਕਮੇਟੀ ਆ ਉਹਨੇ ਸੋਚ ਕੇ ਸਮਝ ਕੇ ਵੀਰੇ ਇੱਕ ਫੈਸਲਾ ਲਿੱਤਾ ਵੀ ਜਿਹੜਾ ਫੈਸਲਾ ਵੀ ਜਿਹੜਾ ਪ੍ਰਾਈਜ਼ ਆ ਸਾਰੀ ਵਿੱਚ ਹੀ ਬੈਸਟ, ਵਿੱਚ ਹੀ ਸੀਰੀਜ਼, ਵਿੱਚ ਹੀ ਚਾਰੇ ਪ੍ਰਾਈਜ਼ ਇਹ ਜਿਹੜੇ ਇਕੱਠੇ ਕਰਕੇ ਵੀਰੇ ਟੀਮਾਂ ਨੂੰ ਜਿਹੜੇ ਦਿੱਤੇ ਜਾਣਗੇ, ਜਿਹੜਾ ਬਣਦਾ ਪ੍ਰਾਈਜ਼ ਆ, ਠੀਕ ਆ। ਉਹ ਵੀਰੇ ਹੁਣ ਆਪਣੇ ਚਾਰ ਪਰਚੀਆਂ ਬਣਾ ਲਈਆਂ, ਚਾਰੇ ਪਰਚੀਆਂ ਬਣਾਈਆਂ ਨੇ ਆਪਣੇ ਟੀਮਾਂ ਦੀਆਂ ਵੀਰੇ। ਉਹ ਟੀਮਾਂ ਉਰੇ ਖੜੀਆਂ ਇਸਮਾਇਲਪੁਰ, ਮਾਨਵੀ, ਫਤਿਹ ਉਕਸੀ ਤੇ ਇੱਕ ਵੀਰੇ ਆਪਣੀ ਟੀਮ ਆ ਸਲਾਣਾ ਬਾਈ ਨਵਦੀਪ ਉਹਨਾਂ ਦੀ। ਇਹ ਚਾਰੇ ਟੀਮਾਂ ਖੜੀਆਂ ਨੇ ਵੀਰੇ। ਪਹਿਲੀ ਪਰਚੀ ਚੱਕੂਗਾ ਮੁੰਡਾ ਸਲਾਣੇ ਦਾ। ਇਹ ਟਰਾਫੀਆਂ ਨੇ ਜਿਹੜੀਆਂ ਚਾਰ ਆਪਣੇ ਬਣਵਾਈਆਂ ਨੇ, ਉਹ ਟਰਾਫੀਆਂ ਦੀ ਪਹਿਲੀ ਪਰਚੀ ਚੱਕੂ ਮੁੰਡਾ ਸਲਾਣੇ ਦਾ। ਲੈ ਵੀ ਰਾਹੁਲ, ਸੈੱਟ ਪਰਚੀ।
ਜਿੰਨਾ ਨੰਬਰ ਲਿਖਿਆ ਹੋਇਆ ਪਰਚੀ ਤੇ ਆ ਗਿਆ ਉਹਨਾਂ ਉਨਵੀਂ ਟਰਾਫੀ।
ਹਾਂ, ਉਹਨਾਂ ਨੰਬਰ ਦੀ ਟਰਾਫੀ ਹੋਊਗੀ। ਲੈ ਵੀ ਚੱਕ।
ਚੱਕ ਲੈ ਵੀਰੇ, ਲੈ ਵੀਰੇ, ਆ ਜਾ ਵੀਰੇ।
ਇਹ ਵੀਰੇ ਆਪਾਂ ਦੇਖਦੇ ਆ ਵੀਰੇ ਦੂਸਰੇ ਇਨਾਮ ਦੀ ਪਰਚੀ ਸਲਾਣੇ ਦੀ ਟੀਮ ਨੂੰ।
ਚੁੱਪ ਚੁੱਪ, ਰੌਲਾ ਨਾ ਪਾਇਓ ਬਸ ਭਾਈ ਹੁਣ ਰੱਖ ਕੋਲ।
ਵੀਰੇ ਹੁਣ ਦੂਸਰੀ ਟਰਾਫੀ ਜਿਹੜੀ ਉਹਦੀ ਪਰਚੀ ਚੱਕੂ ਫਤਿਹ ਉਕਸੀ ਵੀਰੇ, ਉਕਸੀ ਦੀ ਟੀਮ ਦਾ। ਤੀਸਰਾ ਇਨਾਮ ਵੀਰੇ ਉਕਸੀ ਤੀਸਰਾ,
ਆ ਜਾ ਵੀਰੇ, ਆ ਜਾ।
ਲਓ ਜੀ ਮੰਨ ਵੀ।
ਮਾਨਵੀ ਦੀ ਟੀਮ ਦਾ ਵੀਰੇ ਮੁੰਡਾ ਚੱਕੂ ਚੌਥਾ।
ਲਓ ਜੀ ਸਮੈਲਪੁਰ ਪਹਿਲਾ।
ਪਹਿਲਾ ਇਸਮਾਇਲਪੁਰ ਵੀਰੇ, ਪਹਿਲਾ ਪ੍ਰਾਈਜ਼ ਇਸਮਾਇਲਪੁਰ। ਦੇਖੋ ਵੀਰੇ ਇਹ ਮਾਲਕ ਦੇ ਰੰਗ ਨੇ, ਜਿੱਦਾਂ ਵੀਰੇ ਮਾਲਕ ਨੇ ਚਾਹਿਆ ਸੀਗਾ ਵੀ ਈਸੜੂ ਟੂਰਨਾਮੈਂਟ ਤੇ ਇਹ ਹੋਣਾ।
ਹਾਂ ਸਹੀ ਗੱਲ ਆ, ਟੂਰਨਾਮੈਂਟ 'ਚ ਕੋਈ ਕੱਚ ਨਹੀਂ ਛੱਡੀ ਬਾਈ।
ਬਾਈ ਜੇ ਆਪਾਂ ਪਰਫਾਰਮੈਂਸ ਦੀ ਗੱਲ ਕਰੀਏ, ਉਸ ਮਾਲਕ ਤੋਂ ਡਰ ਕੇ ਕਹਿਣਾ ਬਾਈ ਪਰਫਾਰਮੈਂਸ ਦੇ ਹਿਸਾਬ ਨਾਲ ਬਾਈ ਇਸਮਾਇਲਪੁਰ ਪਹਿਲਾਂ ਬਣਦੀ ਸੀਗੀ।
ਹਾਂ
ਜਿੱਦਾਂ ਯਾਰ ਪਰਚੇ ਨੇ ਉਸ ਮਾਲਕ ਨੇ ਬਹੁਤ ਵਧੀਆ ਕੀਤਾ, ਬਹੁਤ ਸੋਹਣਾ ਟੂਰਨਾਮੈਂਟ, ਸਾਰੇ ਜ਼ੋਰਦਾਰ ਤਾੜੀ ਮਾਰੋ ਯਾਰ।
ਬਾ ਉਵੇਂ ਆਇਆ, ਉਵੇਂ ਹੀ।
ਹਾਂ, ਤੇ ਪ੍ਰਾਈਜ਼ ਜਿਹੜਾ ਵੀਰੇ ਉਹ ਸਾਰਾ ਸੇਮ ਆ ਤੇ ਟਰੋਫੀਆਂ ਦੀ ਆਪਣੇ ਪਰਚੀਆਂ ਵਾਲੀਆਂ। ਇੱਕ ਵਾਰੀ ਫੇਰ ਤਾੜੀ।
ਵੀਹ ਮਿੰਟ ਤੱਕ ਦਿੰਨੇ ਸਭ ਸਮਾਨ।
ਹਾਂ, ਤੇ ਵੀਰੇ ਦਸ ਮਿੰਟ ਤੱਕ ਜਿਹੜਾ ਆਪਾਂ ਉਹ ਤੁਹਾਡੇ ਤੱਕ ਸ਼ਗਨ ਪੂਰਾ ਕਰ ਦੇਣਾ। ਸਤਿ ਸ਼੍ਰੀ ਅਕਾਲ।
ਠੀਕ ਹੈ ਜੀ। ਤੇ ਪਾਣੀ ਦੇਖ ਲਓ ਵੀਰੇ ਗਰਾਊਂਡ ਦੇ ਵਿੱਚ ਕਿੰਨਾ ਖੜਾ ਹਨਾ।
ਬਹੁਤ ਸੋਹਣਾ, ਬਹੁਤ ਸੋਹਣਾ।
ਵਧੀਆ ਬਾਈ ਯਾਰ, ਪਰ ਇਹ ਡਿਸੀਜਨ ਲੈਣਾ ਹੀ ਪੈਣਾ ਜੀ ਕਮੇਟੀ ਨੂੰ। ਇਹ ਬਾਹਲਾ ਪਾਣੀ ਖੜ ਗਿਆ, ਜਿਹਦਾ ਥੋੜਾ ਬਹੁਤਾ ਵੀ ਹੁੰਦਾ ਕੋਈ ਹੱਲ ਕੱਲ ਕੁੱਲ ਨੂੰ ਵੀ ਹੋ ਜਾਂਦਾ, ਪਰ ਪਾਣੀ ਉਹ ਇੰਨਾ ਖੜ ਗਿਆ ਕਿ ਹਫਤਾ ਇਹ ਸੁੱਕਣਾ ਹੀ ਨਹੀਂ। ਸੋ ਮੇਰਾ ਵੀਰ ਸਾਰਿਆਂ ਦਾ ਧੰਨਵਾਦ, ਜਿੰਨੀਆਂ ਟੀਮਾਂ ਆਈਆਂ ਨੇ ਸਾਰਿਆਂ ਦਾ ਦਿਲੋਂ ਧੰਨਵਾਦ ਬਾਈ। ਪਰਮਾਤਮਾ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ ਤੇ ਜਿੱਤਦੇ ਰਹੋ। ਤੇ ਇਸਮਾਇਲਪੁਰ ਵਾਲਾ ਇਹਨੇ ਪਰਚੀ ਨਹੀਂ ਚੱਕੀ, ਇਹ ਧੰਨਾ ਭਗਤ ਇਸਮਾਇਲਪੁਰ ਦਾ ਲੈ ਗਿਆ ਪਹਿਲਾ ਨਾਮ।
ਬਾਈ ਸਾਡਾ ਸ਼ਗਨ ਪੂਰਾ ਕਰ ਦਿਓ।
ਓਕੇ ਜੀ।
ਪਹੁੰਚ ਗਏ ਜੀ, ਪਹੁੰਚ ਗਏ ਸਾਨੂੰ।